ਕੁਲਦੀਪ ਏਜੰਟ ਦਾ ਬੇੜਾ ਹੀ ਗਰਕ। ਕੁਲਦੀਪ ਏਜੰਟ ਮੁਰਦਾਬਾਦ। ਲੋਕਾਂ ਨਾਲ ਧੋਖੇ ਧੜੀਆਂ ਕਰਨ ਵਾਲਾ ਕੁਲਦੀਪ ਏਜੰਟ ਦਾ ਬੇੜਾ ਹੀ ਗਰਕ।
ਤੇ ਕਿਰਨ ਕੌਰ ਤੇ ਕੁਲਦੀਪ ਸਿੰਘ ਏਜੰਟ ਆ, ਉਹਨਾਂ ਨੇ ਸਾਡੇ ਨਾਲ 7,60,000 ਦੀ ਠੱਗੀ ਮਾਰੀ ਆ। 17 ਲੱਖ ਚ ਉਹਨਾਂ ਸਾਡੇ ਨਾਲ ਬੱਚੇ ਨੂੰ ਬਾਹਰ ਭੇਜਣ ਦੀ ਗੱਲ ਕੀਤੀ ਸੀ, ਜਿਹਦੇ ਵਿੱਚ 6,60,000 ਰੁਪਈਆ GIC ਆ, 50,000 ਰੁਪਈਆ ਇਹਨੇ ਸਾਡੇ ਤੋਂ ਫੀਸ ਦਾ ਕਹਿ ਕੇ ਲਿਆ ਵੀ ਫਾਈਲ ਫੀਸ ਆ, ਮੇਰਾ ਜਾਣਾ ਖਰਚਾ ਉਹ ਆ, ਤੇ 10 ਲੱਖ ਰੁਪਈਆ ਜਿਹੜਾ ਉਹ ਤੁਹਾਡੀ ਕਾਲਜ ਨੂੰ ਜਿਹੜੀ ਫੀਸ ਜਾਣੀ ਆ। ਪਰ ਜਦੋਂ ਸਾਡਾ ਬੱਚਾ ਉੱਥੇ ਬਾਹਰ ਗਿਆ, ਉਹ ਕਾਲਜ ਵੀ ਜਿਹੜਾ ਫੇਕ ਕਾਲਜ ਸੀ, ਔਰ ਜਦੋਂ ਜਾ ਕੇ ਉੱਥੇ ਬੱਚੇ ਨੇ ਸਾਰਾ ਫੀਸ ਦਾ ਪਤਾ ਕੀਤਾ, ਉਹ ਫੀਸ ਉੱਥੇ 2,40,000 ਗਈ ਆ। 7,60,000 ਰੁਪਈਆ ਜਿਹੜਾ ਉਹ ਏਜੰਟ ਸਾਡਾ ਖਾ ਗਿਆ।
ਕੁਲਦੀਪ ਏਜੰਟ ਦਾ ਰਿਹਾ ਕੱਖ ਨਾ। ਲੋਕਾਂ ਨਾਲ ਧੋਖੇ ਧੜੀਆਂ ਕਰਨ ਵਾਲਾ ਕੁਲਦੀਪ ਏਜੰਟ ਹਾਏ ਹਾਏ। ਲੋਕਾਂ ਨਾਲ ਧੋਖੇ ਧੜੀਆਂ ਕਰਨ ਵਾਲਾ ਕੁਲਦੀਪ ਏਜੰਟ ਹਾਏ ਹਾਏ।
ਅੱਜ ਜਿਹੜਾ ਧਰਨਾ ਦਿੱਤਾ ਜਾ ਰਿਹਾ, ਇਹਦਾ ਮੁੱਦਾ ਕੀ ਹੈ ਜੀ?
ਮੈਂ ਬਲਜਿੰਦਰ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਪ੍ਰੈਸ ਸਕੱਤਰ। ਅੱਜ ਜਿਹੜਾ ਇੱਥੇ ਧਰਨਾ ਦਿੱਤਾ ਜਾ ਰਿਹਾ ਜੀ, ਇੱਥੇ ਕਿਰਨ ਕੌਰ ਤੇ ਕੁਲਦੀਪ ਸਿੰਘ ਏਜੰਟ ਆ, ਉਹਨਾਂ ਨੇ ਸਾਡੇ ਨਾਲ 7,60,000 ਦੀ ਠੱਗੀ ਮਾਰੀ ਆ। 17 ਲੱਖ ਚ ਉਹਨਾਂ ਸਾਡੇ ਨਾਲ ਬੱਚੇ ਨੂੰ ਬਾਹਰ ਭੇਜਣ ਦੀ ਗੱਲ ਕੀਤੀ ਸੀ, ਜਿਹਦੇ ਵਿੱਚ 6,60,000 ਰੁਪਈਆ GIC ਆ, 50,000 ਰੁਪਈਆ ਇਹਨੇ ਸਾਡੇ ਤੋਂ ਫੀਸ ਦਾ ਕਹਿ ਕੇ ਲਿਆ ਵੀ ਫਾਈਲ ਫੀਸ ਆ, ਮੇਰਾ ਜਾਣਾ ਖਰਚਾ ਉਹ ਆ, ਤੇ 10 ਲੱਖ ਰੁਪਈਆ ਜਿਹੜਾ ਉਹ ਤੁਹਾਡੀ ਕਾਲਜ ਨੂੰ ਜਿਹੜੀ ਫੀਸ ਜਾਣੀ ਆ। ਪਰ ਜਦੋਂ ਸਾਡਾ ਬੱਚਾ ਉੱਥੇ ਬਾਹਰ ਗਿਆ, ਉਹ ਕਾਲਜ ਵੀ ਜਿਹੜਾ ਫੇਕ ਕਾਲਜ ਸੀ, ਔਰ ਜਦੋਂ ਜਾ ਕੇ ਉੱਥੇ ਬੱਚੇ ਨੇ ਸਾਰਾ ਫੀਸ ਦਾ ਪਤਾ ਕੀਤਾ, ਉਹ ਫੀਸ ਉੱਥੇ 2,40,000 ਗਈ ਆ। 7,60,000 ਰੁਪਈਆ ਜਿਹੜਾ ਉਹ ਏਜੰਟ ਸਾਡਾ ਖਾ ਗਿਆ। ਅਸੀਂ ਜਦੋਂ ਇਹਦੇ ਨਾਲ ਆ ਕੇ ਇੱਥੇ ਗੱਲਬਾਤ ਕੀਤੀ ਆ ਕਿ ਸਾਨੂੰ ਉਹਦੀਆਂ ਕਾਲਜ ਦੀਆਂ ਰਿਸਿਪਟ, ਫੀਸ ਦੀਆਂ ਰਸੀਦਾਂ ਜਿਹੜੀਆਂ ਉਹ ਦੇ ਦੇ, ਸਾਡੀ ਫੀਸ ਆ ਜਿਹੜੀ ਸਾਨੂੰ ਵਾਪਸ ਮਿਲਦੀ ਆ। ਪਰ ਇਹ ਕਿਸੇ ਵੀ ਉਹਨਾਂ ਤੇ ਸਾਡੇ ਨਾਲ ਗੱਲਬਾਤ ਕਰਨ ਤੋਂ ਹੀ ਭੱਜਿਆ ਔਰ ਰਸੀਦਾਂ ਦੇਣ ਤੋਂ ਹੀ ਭੱਜਿਆ। ਹਾਰ ਕੇ ਜਿਹੜੇ ਬੰਦੇ ਵਿੱਚ ਪਾਏ ਆ, ਉਹਨਾਂ ਨਾਲ ਵੀ ਗੱਲਬਾਤ ਨੇਪਰੇ ਨਹੀਂ ਚੜ੍ਹੀ। ਹਾਰ ਕੇ ਅੱਜ ਕੁਝ ਦਿਨ ਪਹਿਲਾਂ ਅਸੀਂ ਇਸ ਮਸਲੇ ਦੇ ਸਬੰਧ 'ਚ SSP Firozpur ਨੂੰ ਜਿਹੜੀ ਉਹ ਦਰਖਾਸਤ ਵੀ ਦਿੱਤੀ ਆ, ਔਰ ਅੱਜ ਹਾਰ ਕੇ ਜਥੇਬੰਦੀ ਨੇ ਫਿਰ ਫੈਸਲਾ ਕਰਕੇ ਜਿਹੜੇ ਕਿਸਾਨ ਤੋਂ ਇਹਨੇ 7,60,000 ਦੀ ਠੱਗੀ ਮਾਰੀ ਉਹ ਆ, ਤੇ ਔਰ ਜਿਹੜਾ ਸਾਡਾ ਕਿਸਾਨ ਆ, ਬਿਲਕੁਲ 2 ਕਿੱਲੇ ਉਹਦੇ ਕੋਲੇ ਦਰਿਆਈ ਪੈਲੀ ਸੀ, ਉਹ ਵੀ ਉਹਨੇ ਵੇਚ ਕੇ ਉਹ ਜਿਹੜੇ ਪੈਸੇ ਆ ਆਪਦੇ ਬੱਚੇ ਦੇ ਭਵਿੱਖ ਲਈ ਲਾਏ ਆ। ਪਰ ਇਹ ਜਿਹੜੇ ਟਰੈਵਲ ਏਜੰਟ ਆ, ਜਿਹੜੇ ਲੋਕਾਂ ਨਾਲ ਠੱਗੀਆਂ ਮਾਰਦੇ ਆ, ਇਹ ਲੋਕਾਂ ਦੀਆਂ ਜ਼ਮੀਨਾਂ ਵਿਕਾ ਕੇ ਆਪਦੇ ਘਰ ਜਿਹੜੇ ਭਰ ਰਹੇ ਆ। ਇਸ ਤਰ੍ਹਾਂ ਹੀ ਅਸੀਂ ਇਹ ਮੰਗ ਆ ਸਾਡੀ, ਇਹ ਜਿਹੜਾ ਟਰੈਵਲ ਏਜੰਟ ਆ, ਇਹਦੀ ਜਿਹੜੀ ਪ੍ਰਾਪਰਟੀ ਉਹਦੀ ਸਾਰੀ ਜਾਂਚ ਕੀਤੀ ਜਾਵੇ। ਇਹਦੇ ਜੋ ਵੀ ਇਹਨੇ ਪਿਛਲੇ ਦਿਨਾਂ 'ਚ ਆਪਦੀ ਪ੍ਰਾਪਰਟੀ ਬਣਾਈ ਆ ਜਾਂ ਜੋ ਵੀ ਲੋਕਾਂ ਨਾਲ ਠੱਗੀਆਂ ਮਾਰਦਾ, ਇਹਦੇ ਤੇ ਸਖਤ ਕਾਨੂੰਨੀ ਕਾਰਵਾਈ ਕਰਕੇ ਤੇ ਸਾਡਾ ਜਿਹੜਾ ਹੱਕ ਆ ਉਹ ਸਾਨੂੰ ਦਿੱਤਾ ਜਾਵੇ। ਇਦਾਂ ਹੀ ਇੱਕ ਹੋਰ ਏਜੰਟ ਆ ਮਨਪ੍ਰੀਤ, ਉਹਨੇ 40 ਲੱਖ ਰੁਪਏ ਦੀ ਠੱਗੀ ਮਾਰੀ ਅਮਰੀਕਾ ਭੇਜਣ ਦੇ ਨਾਂ ਤੇ, ਔਰ ਉਹਦੇ ਤੇ ਵੀ ਅਸੀਂ ਕਾਰਵਾਈ ਉਹ ਜਿਹੜੀ ਕਰਾਉਣੀ ਚਾਹੁੰਦੇ ਹਾਂ।
ਵੀਰ ਜੀ, ਕੀ ਨਾਂ ਤੁਹਾਡਾ ਕੀ ਹੈ ਜੀ?
ਮੇਰਾ ਨਾਮ ਦਲੀਪ ਸਿੰਘ, ਪਿੰਡ ਤਲਵੰਡੀ ਨਪਾਲਾਂ ਜੀ। ਮੈਂ ਇੱਕ ਆਮ ਜਿਹਾ ਕਿਸਾਨ ਆ। 2 ਕਿੱਲੇ ਮੇਰੀ ਜ਼ਮੀਨ ਸੀ ਕੱਚੀ ਜੀ, ਉਹ ਵੇਚ ਕੇ ਤੇ ਬੱਚੇ ਦੇ ਫਿਊਚਰ ਲਈ ਮੈਂ ਇਸ ਏਜੰਟ ਨਾਲ ਗੱਲ ਕੀਤੀ ਔਰ 17 ਲੱਖ 10 ਹਜ਼ਾਰ 'ਚ ਇਹਨੇ ਮੈਨੂੰ ਕਿਹਾ ਵੀ ਬੱਚੇ ਨੂੰ ਭੇਜਾਂਗਾ, ਜਿਹਦੇ ਵਿੱਚ ਇਹਨੇ ਕਿਹਾ 10 ਲੱਖ ਫੀਸ ਹੋਊ ਇੱਕ ਸਾਲ ਦੀ, 6 ਲੱਖ 60 ਹਜ਼ਾਰ GIC ਆ, 50,000 ਰੁਪਈਆ ਮੇਰੀ ਫਾਈਲ ਫੀਸ ਆ, ਜਿਹਦੇ ਦੇ ਵਿੱਚ ਮੈਡੀਕਲ ਜੋ ਐਮਬੈਸੀ ਫੀਸ ਅਲੱਗ-ਅਲੱਗ ਉਹ ਅਸੀਂ ਆਪਦੇ ਕੋਲੋਂ ਦਿੱਤੀ ਆ ਜੀ। ਬਾਕੀ ਇਸ ਬੱਚੇ ਨੇ, ਇਹਦੇ ਕੋਲ ਜਦੋਂ ਆਇਆ ਬੱਚਾ ਲੈਣ, ਮਤਲਬ ਪਾਸਪੋਰਟ, ਇਹਨੇ ਕਿਹਾ ਵੀ ਤੁਹਾਡਾ ਵੀਜ਼ਾ ਆ ਗਿਆ। ਇਹਨੇ ਉਹਨੂੰ ਸਬਜ਼ ਬਾਗ ਵਿਖਾਏ, ਉੱਥੇ ਐਂ ਹੋ ਜੂ, ਉੱਥੇ ਐਂ ਹੋ ਜੂਗਾ। ਇਹਨੇ ਉਹਦੇ ਤੋਂ ਚੈੱਕ ਬੁੱਕ ਵੀ ਲੈ ਲਈ ਆ, ਐਫੀਡੇਵਿਟ ਤੇ ਸਾਈਨ ਵੀ ਕਰਾ ਲਿਆ ਜੀ। ਉਸ ਤੋਂ ਬਾਅਦ ਬੱਚਾ ਚਲਾ ਗਿਆ ਏਅਰਪੋਰਟ ਤੇ ਜਾ ਕੇ ਕੁਦਰਤੀ ਬੱਚੇ ਦੀ ਚੈਕਿੰਗ ਨਹੀਂ ਹੋਈ ਗਈ, ਇਹਨੇ ਕੋਈ ਆਈਡੀ ਨਹੀਂ ਦਿੱਤੀ, ਕੋਈ ਕੁਛ ਨਹੀਂ ਦਿੱਤੀ। ਬੱਚਾ ਕੁਦਰਤੀ ਉੱਥੋਂ ਲੰਘ ਗਿਆ, ਨਹੀਂ ਤਾਂ ਬੱਚਾ ਏਅਰਪੋਰਟ ਤੋਂ ਹੀ ਵਾਪਸ ਆ ਜਾਣਾ ਸੀ ਜੀ। ਮੁੜ ਕੇ ਜਦੋਂ ਉਹਨੇ ਦੂਜੇ ਦਿਨ ਜਾ ਕੇ ਆਰਾਮ ਰੂਮ ਕਰਕੇ ਕਾਲਜ ਵੇਖਿਆ, ਕਾਲਜ ਦਾ ਕੋਈ ਹਾਲ ਨਹੀਂ ਸੀ। ਉਧਰੋਂ ਟਰੂਡੋ ਸਾਹਿਬ ਨੇ ਆਰਡਰ ਦੇ ਦਿੱਤੇ ਵੀ ਇਹ ਕਾਲਜ ਬੰਦ ਨੇ, 15 ਦਿਨ ਦਾ ਟਾਈਮ ਜੇ, ਜੇ ਤਾਂ ਐਡਮਿਸ਼ਨ ਲੈ ਸਕਦੇ ਜੇ ਹੋਰ ਕਾਲਜ 'ਚ, ਨਹੀਂ ਤਾਂ ਮੈਂ ਡਿਪੋਰਟ ਕਰ ਦਿਆਂਗਾ ਵਾਪਸ। ਫਿਰ ਮਜਬੂਰਨ ਇਹਨਾਂ ਭੈਣਾਂ ਭਰਾਵਾਂ ਰਿਸ਼ਤੇਦਾਰਾਂ ਨੂੰ ਠੱਗ ਕੇ ਮੈਂ ਇੱਕ ਆਮ ਗਰੀਬ ਬੰਦੇ ਨੇ ਫਿਰ ਫੀਸ 8 ਲੱਖ ਪਾਈ ਆ ਤੇ ਮੇਰੇ ਬੱਚੇ ਨੇ ਉੱਥੇ ਐਡਮਿਸ਼ਨ ਲਈ ਆ। 2 ਮਹੀਨੇ ਹੋ ਚੱਲੇ, ਇੰਦਰਜੀਤ ਸਿੰਘ ਪ੍ਰਧਾਨ, ਬਲਜਿੰਦਰ ਸਿੰਘ ਹਰੀ, ਸਭਰਾ, ਸਾਰਿਆਂ ਨੇ ਇਹਨੂੰ ਟਾਈਮ ਦੇ ਦੇ। ਇਹ ਕਿਸੇ ਦਾ ਫੋਨ ਅਟੈਂਡ ਨਹੀਂ ਕਰਦਾ ਜੀ, ਇੰਨਾ ਹੰਕਾਰਿਆ ਹੋਇਆ ਏਜੰਟ ਆ, ਕਿਸੇ ਦੀ ਗੱਲ ਨਹੀਂ ਸੁਣਦਾ। ਸਵੇਰ ਦੇ ਅਸੀਂ ਬੈਠੇ ਆ 9 ਵਜੇ, ਇਹ ਬੰਦੇ ਨੇ ਸਾਨੂੰ ਗੁੰਮਰਾਹ ਕਰ ਕਰਕੇ ਇੱਧਰ ਆ ਜਾਓ, ਉੱਧਰ ਆ ਜਾਓ, ਕਦੀ ਥਾਣੇ ਆ ਗਏ। 1 ਵਜੇ ਅਖੀਰੀ ਸਾਨੂੰ ਧਰਨਾ ਲਾਉਣਾ ਪਿਆ ਜੀ। ਹੁਣ ਜੋ ਮਰਜ਼ੀ ਹੋ ਜੇ, ਮੈਨੂੰ ਭਾਵੇਂ ਆਪਣੀ ਜਾਨ ਦਾਅ ਤੇ ਲਾਉਣੀ ਪੈ ਜੇ, ਮੈਂ ਇਹਦੇ ਤੋਂ ਪੈਸੇ ਲਏ ਤੋਂ ਬਿਨਾ ਇੱਥੋਂ ਉੱਠਣਾ ਨਹੀਂਗਾ। ਮੇਰਾ ਸਾਥ ਇਹ ਦੇਣਗੇ, ਜੋ ਵੀ ਇਹ ਨਫਾ ਨੁਕਸਾਨ ਉਹਦਾ ਜ਼ਿੰਮੇਵਾਰ ਏਜੰਟ ਹੋਵੇਗਾ। ਦੋਨੋਂ ਜੀ ਨੇ, ਕਿਰਨ ਕੌਰ, ਔਰ ਕਿਰਨ ਕੌਰ ਨੂੰ ਗਿਣ ਕੇ ਪੈਸੇ ਦਿੱਤੇ, ਉਸ ਦਿਨ ਇਹਦਾ ਪਤੀ ਇੱਥੇ ਨਹੀਂ ਸੀ ਹੈਗਾ ਜੀ।
ਇਹ ਕਿਹੜੇ ਪਿੰਡ ਦਾ ਰਹਿਣ ਵਾਲਾ ਜੀ ਏਜੰਟ?
ਇਹ ਹਸਮਤ ਵਾਲੇ ਦਾ ਹੈ, ਪਿੱਛੋਂ ਚਿਰਾਗ ਵਾਲੀ ਦਾ ਹੈ। ਜ਼ਮੀਨ ਖਰੀਦੀ ਜਾ ਰਿਹਾ, ਖੱਚਰ ਵਾਲੇ ਜ਼ਮੀਨ ਲਈ ਜੀ ਹੁਣ 2 ਕਿੱਲੇ ਨੇ 80 ਲੱਖ ਦੇ ਵਿੱਚ। ਜਨਵਰੀ ਦੇ ਵਿੱਚ ਇਸ ਬੰਦੇ ਨੇ 10 ਕਿੱਲਿਆਂ ਦੀ ਰਜਿਸਟਰੀ ਕਰਾਈ ਆ ਜੀ 2 ਕਰੋੜ 82 ਲੱਖ ਦੀ।
ਹੁਣ ਤੁਹਾਨੂੰ ਕੀ ਕਹਿ ਰਿਹਾ ਵੀ ਪੈਸੇ ਦੇ ਰਿਹਾ ਕਿ ਨਹੀਂ?
ਸਾਨੂੰ ਕੁਝ ਨਹੀਂ ਕਹਿ ਰਿਹਾ, ਆਂਦਾ ਜੇ ਤੈਨੂੰ ਮੈਂ ਦਿੱਤੇ ਤੇ 20 ਬੰਦੇ 30 ਹੋਰ ਨਿਕਲ ਆਉਣਗੇ, ਮੈਂ ਕਿੰਦੇ ਕਿੰਦੇ ਭਰਾਂਗਾ? ਅਸੀਂ ਕਿਹਾ ਵੀ ਤੂੰ ਸਾਰਿਆਂ ਨਾਲ ਠੱਗੀ ਮਾਰੀ ਬੈਠਾ ਹੈ। ਠੀਕ ਹੈ ਜੀ, ਇਸ ਕਰਕੇ ਉਹ ਕਿਸੇ ਗੱਲ ਤੇ ਨਹੀਂ ਆ ਰਿਹਾਗਾ। ਉਹ ਆਪਦਾ ਕੋਈ ਸਿਆਸੀ ਦਬਾਅ ਬਣਾਉਂਦਾ ਕਦੀ ਕੁਛ, ਤੇ ਮੇਰਾ ਹੋਰ ਹੱਲ ਨਹੀਂ ਸੀ ਪਾਰਟੀ ਤੋਂ ਬਿਨਾ। ਮੈਂ ਇਹਨਾਂ ਦੀ ਸ਼ਰਨ ਲਈ, ਇਹਨਾਂ ਅੱਗੇ ਹੱਥ ਜੋੜਿਆ, ਇਹ ਮੇਰੇ ਸਾਥ ਦੇ ਵਿੱਚ ਅੱਜ ਡਟ ਗਏ ਆ ਜੀ।
ਤੁਹਾਡੇ ਬੱਚੇ ਦਾ ਨਾਂ ਕੀ ਹੈ ਉੱਥੇ ਜਿਹੜਾ?
ਮਨਦੀਪ ਸਿੰਘ ਆ ਜੀ, ਬਰੈਂਪਟਨ ਦੇ ਵਿੱਚ ਇਹਨੇ ਭੇਜਿਆ ਜੀ। ਉੱਥੇ ਇਹਨੇ ਤਾਂ ਵਾਰਾ ਛੱਡਤਾ ਸੀ, ਉਹ ਫੋਨ ਇਹਨੂੰ 4 ਦਿਨ ਕਰਦਾ ਰਿਹਾ। ਇਹ ਬੰਦਾ ਫੋਨ ਲੜਕੇ ਦਾ ਕੀ, ਇਹਨਾਂ ਪ੍ਰਧਾਨਾਂ ਦਾ ਫੋਨ ਵੀ ਅਟੈਂਡ ਨਹੀਂ ਕਰਦਾ ਰਿਹਾ ਜੀ।
ਧਰਨਾ ਦਿੱਤਾ ਜਾ ਰਿਹਾ ਹੈਗਾ ਏਜੰਟ ਦੇ ਖਿਲਾਫ, ਇਹ ਪੂਰਾ ਮਾਮਲਾ ਕੀ ਹੈ ਜੀ?
ਮੈਂ ਇੰਦਰਜੀਤ ਸਿੰਘ ਬਾੜ, ਜ਼ਿਲ੍ਹਾ ਪ੍ਰਧਾਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਇਹ ਮਸਲਾ ਹੈਗਾ ਜੀ, ਇਹ ਏਜੰਟ ਹੈ ਇੱਥੇ ਕੁਲਦੀਪ ਸਿੰਘ, ਉਹਦੀ ਇੱਕ ਵਾਈਫ ਆ, ਉਹਨਾਂ ਨੇ ਕਿਰਨਦੀਪ ਕੌਰ ਆ, ਉਹਨਾਂ ਨੇ ਤਲਵੰਡੀ ਰੁਪਾਲਾ ਤੋਂ ਕਿਸਾਨ ਉਹਦੇ ਬੇਟੇ ਨੂੰ ਭੇਜਣ ਵਾਸਤੇ ਪੈਸਿਆਂ ਦੀ ਗੱਲ ਕੀਤੀ ਵੀ ਜਿਹੜੇ ਮੈਂ 1 ਸਾਲ ਦੀ ਫੀਸ ਤਾਰਾਂਗੀ ਤੇ ਨਾਲ ਜਿਹੜੇ ਉਹਨੂੰ GST ਜਿਹੜੀ ਪੈਸੇ ਮਿਲਣੇ ਉੱਥੇ ਉਹ ਆ, ਬਾਕੀ ਫਾਈਲ ਖਰਚਾ ਉਹਨੇ ਵੱਖਰਾ ਲੈ ਲਿਆ। ਜਿਹੜੀ ਇਹਨੇ ਫੀਸ ਜਿਹੜੀ ਉੱਥੇ ਭੇਜ ਕੇ ਫੀਸ ਸੀ ਕਾਲਜ ਦੀ, ਉੱਥੇ ਸਾਲ ਦੀ ਤਾਰਨੀ, ਉੱਥੇ ਸਿਰਫ ਇੱਕ ਫੇਕ ਕਾਲਜ ਨੂੰ ਤੇ ਇਹਨੇ 2,40,000 ਭਰ ਕੇ ਤੇ ਮੁੜ ਕੇ ਕਿਸੇ ਦੀ ਸਾਰ ਨਹੀਂ ਲਈ। ਉਹ ਬੱਚਾ ਫੋਨ ਕਰਦਾ ਰਿਹਾ ਤੇ ਨਾ ਉਹਦਾ ਭਵਿੱਖ ਨੂੰ ਵੀ ਉੱਥੇ ਖਤਰੇ 'ਚ ਸੀ। ਉਹਨੇ ਫੋਨ ਇਹਨੇ ਨਹੀਂ ਚੁੱਕਿਆ, ਉਹਨੂੰ ਫਿਰ ਦੁਬਾਰਾ ਕਾਲਜ ਹੋਰ ਉੱਥੇ ਲੈਣਾ ਪਿਆ, ਜਿਹਦੇ ਵਿੱਚ ਅਸੀਂ ਅੱਜ ਉਹਦੇ ਨਾਲ ਗੱਲ ਕੀਤੀ ਵੀ ਜਾਂ ਤਾਂ ਸਾਨੂੰ 7 ਲੱਖ ਜਿਹੜਾ 60,000 ਰੁਪਈਆ ਉਹ ਵਾਪਸ ਕਰ ਦੇ, ਨਾਲੇ ਰਸੀਦਾਂ ਜਿਹੜੀਆਂ ਜਾਂ ਰਸੀਦਾਂ ਦੇ ਦੇ, ਨਾਲ ਇੱਕ ਉਹਨੇ ਖਾਲੀ ਚੈੱਕ ਲਏ ਹੋਏ ਆ ਉਹ ਵਾਪਸ ਕਰ, ਨਾਲ ਇੱਕ ਐਫੀਡੇਵਿਟ ਦੇ, ਖਾਲੀ ਐਫੀਡੇਵਿਟ ਤੇ ਨੇ ਸਾਈਨ ਕਰਾਏ ਜਿਹਦੀਆਂ ਫੋਟੋਆਂ ਸਾਡੇ ਕੋਲ ਮੌਜੂਦ ਆ, ਉਹ ਕੋਈ ਵਾਪਸ ਕਰ ਦੇ। ਜੇ ਨਹੀਂ ਹੁਣ ਸੱਦਿਆ SHO ਤਾਂ ਉੱਥੇ ਕੋਈ ਮਸਲੇ ਦਾ ਹੱਲ ਨਹੀਂ ਨਿਕਲਿਆ। ਇਹ ਜਿਹੜਾ ਮੋਰਚਾ ਅਸੀਂ ਲਾਇਆ, ਇਹ ਸਾਰੇ ਜੇ ਤੇ ਸਾਡੇ ਨਾਲ ਅੱਜ ਨਿਬੇੜ ਲਏ ਤਾਂ ਠੀਕ ਹੈ, ਇਹਦੀ ਮਰਜ਼ੀ ਆ। ਜਿੰਨਾ ਚਿਰ ਸਾਡੇ ਨਾਲ ਨਿਬੜੂ, ਭਾਵੇਂ ਜਿੰਨੇ ਦਿਨ ਮਰਜ਼ੀ ਸਾਨੂੰ ਇੱਥੇ ਮੋਰਚਾ ਲਾਉਣਾ ਪਵੇ। ਜਿਹੜੇ ਹੋਰ ਵੀ ਕਈ ਸੱਜਣਾ ਦੇ ਇਹਨਾਂ ਨੇ ਪੈਸੇ ਦੀ ਠੱਗੀ ਮਾਰੀ, ਉਹ ਵੀ ਹੌਲੀ ਹੌਲੀ ਆ ਰਿਹਾ। ਆਉਣ ਵਾਲੇ ਦਿਨਾਂ ਦੇ ਵਿੱਚ ਇਹਦਾ ਜਿਹੜਾ ਜਿੰਨੇ ਵੀ ਦਿਨ ਇਹ ਲੰਮਾ ਜਾਊਗਾ, ਉਨੇ ਹੀ ਇਹਦਾ ਭਾਰ ਜਿਹੜਾ ਵੀ ਹੋਰ ਜਿਨ੍ਹਾਂ ਨੇ ਧੋਖਾ ਕੀਤਾ ਉਹ ਵੀ ਆਉਣਗੇ। ਤੇ ਨਾਲ ਇਹ ਮੋਰਚਾ ਓਨਾ ਚਿਰ ਜਾਰੀ ਰਹੂਗਾ ਜਿੰਨਾ ਚਿਰ ਇਹ ਸਾਡੇ ਨਾਲ ਮਸਲੇ ਦਾ ਹੱਲ ਨਹੀਂ ਕਰਦਾ।
ਤੇ ਇੱਥੇ ਹੋਰ ਵੀ ਕਈ ਏਜੰਟ ਹੈਗੇ ਆ ਜਿਹੜੇ ਜਿਨ੍ਹਾਂ ਨੇ ਲੋਕਾਂ ਦੇ ਪੈਸੇ ਮਾਰੇ ਗਏ ਨੇ, ਉਹਨਾਂ ਦੇ ਬਾਬਤ ਵੀ ਤੁਹਾਡੇ ਨਾਲ ਕੋਈ ਪਰਿਵਾਰ ਜਿਹੜੇ ਤੁਹਾਡੇ ਨਾਲ ਰਾਬਤਾ ਕਰ ਰਹੇ ਨੇ?
ਹਾਂਜੀ, ਇਹ ਕਾਲੇ ਵਾਲੇ ਤੋਂ ਵੀਰ ਆਏ, ਉਹ ਵੀ ਸਾਡੇ ਜਥੇਬੰਦੀ ਦੇ ਨਾਲ ਸੰਬੰਧਿਤ ਨੇ, ਜਿਨ੍ਹਾਂ ਨੂੰ ਅਮਰੀਕਾ ਭੇਜਣ ਵਾਸਤੇ 41, ਕੈਨੇਡਾ ਭੇਜਣ ਦਾ 41 ਲੱਖ ਰੁਪਈਆ ਲਿਆ। ਕਿਆ ਪੈਸੇ ਲੈ ਲਏ ਵੀ ਤੁਹਾਡੇ ਵੀਜ਼ਾ ਆ ਗਿਆ, ਪੈਸੇ ਦੇ ਦਿਓ। ਜਦੋਂ ਟਿਕਟ ਹੀ ਰਹਿ ਗਈ ਤੁਹਾਡੀ ਇਕੱਲੀ, ਤੇ ਟਿਕਟ ਦੇ ਨਾਂ ਤੇ ਪੈਸੇ ਲੈ ਲਏ ਸਾਰੇ ਇਕੱਠੇ, ਨਾ ਕੋਈ ਟਿਕਟ, ਨਾ ਕੋਈ ਵੀਜ਼ਾ, ਨਾ ਕੋਈ ਕੱਖ ਨਹੀਂ। ਉਹਦਾ ਨਾਂ ਹੈਗਾ ਗੁਰਪ੍ਰੀਤ ਸਿੰਘ, ਇੱਥੇ ਮੱਲਾਂ ਵਾਲੇ ਦਾ ਏਜੰਟ ਹੈ, ਉਹਦਾ ਵੀ ਮਸਲਾ ਨਾਲ ਹੀ, ਉਹਦੀ ਵੀ ਕਾਰਵਾਈ ਨਾਲ ਕਰਾਵਾਂਗੇ।
ਜਿਹੜੇ ਏਜੰਟ ਖਿਲਾਫ ਤੁਸੀਂ ਇੱਥੇ ਧਰਨਾ ਲਗਾਇਆ ਗਿਆ, ਉਸ ਏਜੰਟ ਦਾ ਨਾਂ ਕੀ ਹੈ ਜੀ?
ਕੁਲਦੀਪ, ਆ ਜਿਹੜਾ ਜਿੱਥੇ ਬੈਠੇ ਆ ਕੁਲਦੀਪ ਸਿੰਘ ਤੇ ਕਿਰਨ ਕੌਰ ਆ, ਉਹਨਾਂ ਨੂੰ ਦੋ ਏਜੰਟ ਆ ਜਿਹੜੇ ਮੀਆਂ ਬੀਵੀ, ਉਹਨਾਂ ਦੇ ਦਫ਼ਤਰ ਅੱਗੇ ਮੋਰਚਾ ਲਾ ਕੇ ਬੈਠੇ।